ਜ਼ਿਲ੍ਹਾ gurdaspur ਦੇ ਸਰਹੱਦੀ ਏਰੀਆ ਦੀ ਗੱਲ ਕੀਤੀ ਜਾਂਦੀ ਹੈ। ਅੱਜ ਜਿਹੜਾ ਡੇਰਾ ਬਾਬਾ ਨਾਨਕ ਹੀ ਆ, ਸਾਰਾ ਹੀ ਜਿਹੜਾ ਹੜ੍ਹ ਦੀ ਮਾਰ ਹੇਠ ਆ ਚੁੱਕਾ। ਅੱਜ ਅਸੀਂ ਪਿੰਡ ਧਰਮਕੋਟ ਰੰਧਾਵਾ ਦੇ ਵਿੱਚ ਪਹੁੰਚੇ ਹਾਂ। ਇਸ ਪਿੰਡ ਦੇ ਵਿੱਚ ਹੜ੍ਹ ਦਾ ਪਾਣੀ ਆਉਣ ਦੇ ਕਾਰਨ ਜਿਹੜਾ ਵਾ ਤੁਹਾਨੂੰ ਅਸੀਂ ਵੀ ਪਰਿਵਾਰ ਦਾ ਰੈਣ ਬਸੇਰਾ ਦਿਖਾਉਣ ਜਾ ਰਹੇ ਹਾਂ। ਇਹ ਜਿਹੜਾ ਰੈਣ ਬਸੇਰਾ ਵਾ, ਥੋੜ੍ਹਾ ਆਪਣੇ ਕੈਮਰਾ ਜਦੋਂ ਅੱਗੇ ਆਵੇ ਆ, ਇਹ ਜਿਹੜਾ ਰੈਣ ਬਸੇਰਾ, ਇਹ ਜਦ ਹੜ੍ਹ ਆਏ ਨੇ, ਹੜ੍ਹ ਆਉਣ ਦੇ ਇਹ 2 ਦਿਨ ਛੱਡ ਕੇ ਤੀਜੇ ਦਿਨ ਸਵੇਰੇ ਜਿਹੜੇ ਆ ਇਹ ਕਮਰਾ ਢਹਿ ਚੁੱਕਾ। ਇਹ ਗਰੀਬ ਪਰਿਵਾਰ ਆ। ਗਰੀਬ ਪਰਿਵਾਰ ਸਾਹਮਣੇ ਉੱਪਰ ਕੋਠੇ ਉੱਪਰ ਜਿਹੜਾ ਵਾ ਇਹਨਾਂ ਨੇ ਤੰਬੂ ਲਾ ਕੇ ਤੇ ਆਪਣਾ ਇਸ ਵੇਲੇ ਜਿਹੜਾ ਇਹ ਟਾਈਮ ਪਾਸ ਕਰ ਰਹੇ ਨੇ, ਟਾਈਮ ਪਾਸ ਕੀਤਾ ਜਾ ਰਿਹਾ।
ਕਿਸੇ ਦੇ ਘਰ
ਪਰ ਜੇ ਮੈਂ ਖੱਬੇ ਹੱਥ ਦੀ ਗੱਲ ਕੀਤੀ ਜਾਂਦੀ ਆ ਤਾਂ ਖੱਬਾ ਹੱਥ ਵੀ, ਖੱਬੇ ਹੱਥ ਦੀ ਗੱਲ ਕਮਰਾ ਨੂੰ ਦਿਖਾਉਣ ਜਾ ਰਹੇ ਹਾਂ ਵੀ ਇਹ ਵੀ ਕਮਰਾ ਜਿਹੜਾ, ਇਹ ਵੀ ਜਿਹੜਾ ਕਮਰਾ ਵਾ, ਇਹ ਵੀ ਤੇ ਬਾਲੇ ਦੀਆਂ ਛੱਤਾਂ ਨੇ।
ਤੇ ਫਟੀਆਂ।
ਤੇ ਇਹ ਵੀ ਤੁਸੀਂ ਆਹ ਦੇਖ ਰਹੇ ਜਿਹੜਾ ਕੌਲਾ ਸਾਹਮਣੇ ਪਾਸੇ ਜਿਹੜਾ ਕੌਲਾ, ਇਹ ਵੀ ਵੇਖੋ ਟੇਢਾ ਹੋ ਚੁੱਕਾ। ਇਹ ਵੀ ਕਿਸੇ ਟਾਈਮ ਵੀ ਇਹ ਧੋਖਾ ਜਿਹੜਾ ਵਾ ਇਹ ਦੇ ਸਕਦਾ ਵਾ, ਕਿਉਂਕਿ ਕੌਲਾ ਜਿਹੜਾ ਇੱਕ ਪਾਸੇ ਨੂੰ ਇਹ ਜਾ ਰਿਹਾ ਵਾ। ਜੇ ਮੈਂ ਥੱਲੇ ਦੀ ਗੱਲ ਕੀਤੀ ਜਾ ਰਹੀ ਆ ਤੇ ਥੱਲੇ ਵੀ ਦੇਖੋ ਕੀ ਹਾਲ ਬਣੇ ਹੋਏ ਨੇ। ਉੱਪਰ ਦੀ ਗੱਲ ਕੀਤੀ ਜਾਵੇ, ਉੱਪਰ ਤੁਸੀਂ ਦੇਖ ਰਹੇ ਉੱਪਰ ਜਿਹੜੀਆਂ ਫੱਟੀਆਂ ਪਈਆਂ ਨੇ, ਫੱਟੀਆਂ ਜਿਹੜੀਆਂ ਪਾਣੀ ਦੇ ਨਾਲ ਗਲ ਚੁੱਕੀਆਂ ਨੇ। ਤਰਪਾਲ ਦੀ ਗੱਲ ਕੀਤੀ, ਤਰਪਾਲ ਵੀ ਜਿਹੜੀ ਹੈ ਖਰਾਬ ਹੋ ਚੁੱਕੀ ਆ। ਤੇ ਗਰੀਬ ਪਰਿਵਾਰਾਂ ਵਾਸਤੇ ਤੇ ਰੋਟੀ ਲਈ ਬੜਾ ਔਖਾ ਵੀ ਇੱਕ ਰੈਣ ਬਸੇਰੇ ਨੂੰ ਤਿਆਰ ਕਰਨ ਲੱਗਿਆਂ ਨੂੰ ਸਮਾਂ ਲੱਗਦਾ। ਰੈਣ ਵਿੱਚ ਗੱਲਾਂ ਨਾਲ ਤਿਆਰ ਨਹੀਂ ਹੁੰਦਾ। ਰੈਣ ਬਸੇਰਾ ਕਰਨ ਵਾਸਤੇ ਬੜੀ ਸਖਤ ਮਿਹਨਤ ਕਰਨੀ ਪੈਂਦੀ ਆ। ਜ਼ਿੰਦਗੀ ਦੇ ਇੱਕ ਵਾਰੀ ਤਕਰੀਬਨ ਗਰੀਬ ਪਰਿਵਾਰ ਵਾਸਤੇ ਜਿਹੜੇ ਕਮਰੇ ਤਿਆਰ ਹੁੰਦੇ ਨੇ, ਨਾ ਕਿ ਰੋਜ਼ ਰੋਜ਼। ਇਹ ਰਾਵੀ ਦਰਿਆ ਦਾ ਹੜ੍ਹ ਪੀੜਤਾਂ ਵਾਸਤੇ ਇੰਨੀਆਂ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਗਈਆਂ ਨੇ। ਇੱਕ ਤਾਂ ਦਿਹਾੜੀ ਦਾ ਜਿਹੜਾ ਮਿਹਨਤਦਾਰ ਬੰਦਾ, ਸਭ ਤੋਂ ਮਿਹਨਤ ਨੂੰ ਇਹ ਆ ਰਹੀ ਆ ਆਪਣੀ ਦਿਹਾੜੀ ਨਹੀਂ ਮਿਲ ਰਹੀ। ਜੇ ਰਾਸ਼ਨਾਂ ਦੀ ਗੱਲ ਕੀਤੀ, ਰਾਸ਼ਨ ਜਿਹੜਾ ਜ਼ਰੂਰ ਹੈ ਬਾਹਰੋਂ ਸੰਗਤਾਂ ਪਹੁੰਚਾ ਰਹੀਆਂ ਨੇ, ਆਪਣਾ ਸੰਸਥਾਵਾਂ ਨੇ, ਹੋਰ ਵੀ ਕਈ ਸੰਸਥਾਵਾਂ ਨੇ ਜਿਹੜੀਆਂ ਕਿ ਇੱਥੇ ਪਹੁੰਚਾ ਰਹੀਆਂ ਨੇ। ਜੇ ਸਰਕਾਰਾਂ ਦੀ ਗੱਲ, ਸਰਕਾਰ ਵੀ ਜਿਹੜੀ Punjab ਸਰਕਾਰ ਹੈ, Punjab ਸਰਕਾਰ ਡੇਰਾ ਬਾਬਾ ਨਾਨਕ ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਬਹੁਤ ਮੁਸਤੈਦ ਹੈ। ਉਹ ਵੀ ਪਿੰਡ ਪਿੰਡ ਜਾ ਕੇ ਤੇ ਪੁੱਛੇ, ਪਰ ਫਿਰ ਵੀ ਕਿਤੇ ਨਾ ਕਿਤੇ ਕਮੀ ਰਹਿ ਹੀ ਜਾਂਦੀ ਆ, ਜਿਹੜਾ ਪਬਲਿਕ ਜਿਹੜੀ ਆ ਉਹ ਫਿਰ ਨਾਰਾਜ਼ ਹੁੰਦੀ ਆ। ਹੁਣ ਜੇ ਸੱਜੇ ਹੱਥ ਦੀ ਗੱਲ ਕੀਤੀ ਜਾਵੇ ਤਾਂ ਸੱਜੇ ਹੱਥ ਤੁਸੀਂ ਦੇਖ ਰਹੇ ਹੋ, ਸੱਜੇ ਹੱਥ ਦਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੇਖੋ ਕੀ ਹਾਲਾਤ ਬਣੇ ਨੇ। ਇਹ ਉੱਪਰ ਕਮਰਾ ਦੇ ਡਿੱਗਣ ਦੇ ਨਾਲ ਕੋਈ ਬੱਚਾ ਵੀ ਥੱਲੇ ਆ ਸਕਦਾ ਸੀ, ਪਰਿਵਾਰ ਦੇ ਜੀਅ ਵੀ ਥੱਲੇ ਆ ਸਕਦੇ ਸੀ, ਪਰ ਇਸ ਪਰਮਾਤਮਾ ਦੀ ਕਿਰਪਾ ਦੇ ਨਾਲ ਪਰਿਵਾਰ ਜਿਹੜਾ, ਪਰਿਵਾਰ ਦਾ ਬਚਾਅ ਹੋ ਗਿਆ ਵਾ। ਉਸੇ ਪਰਿਵਾਰ ਦੇ ਆਪਣਾ ਮੁਖੀ ਉਹਨਾਂ ਭਰਾ ਨਾਲ ਗੱਲਬਾਤ ਕਰਾਂਗੇ ਵੀ ਇਸ ਬਾਰੇ ਕੀ ਕਹਿਣਾ। ਹਾਂ ਭਾਈ, ਕੀ ਨਾਂ ਤੇਰਾ?
ਮੇਰਾ ਨਾਂ ਸੋਨੂ ਆ ਜੀ।
ਹਾਂਜੀ ਸੁਣ ਭਾਈ ਸਾਹਿਬ, ਇਹ ਦੱਸੋ ਵੀ ਇਹ ਜਿਹੜੇ ਕਮਰੇ ਢਹਿਣ ਦਾ ਮੁੱਖ ਕਾਰਨ ਬਣਿਆ ਕੀ ਆ?
ਇਸ ਤੁਹਾਨੂੰ ਪਤਾ ਹੀ ਹੈ ਕਿ ਡੇਰਾ ਬਾਬਾ ਨਾਨਕ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਮਾਰ ਪਈ ਹੈ ਲੋਕਾਂ ਨੂੰ, ਬੜਾ ਹੜ੍ਹ ਆਇਆ ਇੱਥੇ, ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਸੀਗੀ। ਇੱਥੇ ਵੀ ਇੰਨਾ ਇੰਨਾ ਪਾਣੀ ਆ ਗਿਆ ਜੀ ਇਹਨਾਂ ਦੇ ਘਰ ਦੇ ਵਿੱਚ।
ਹਾਂਜੀ।
ਤੇ ਤੁਹਾਨੂੰ ਪਤਾ ਵਾ ਵੀ ਘੱਟੋ ਘੱਟ ਵੀ ਪਿਛਲੇ ਤੋਂ ਪਿਛਲੇ ਐਤਵਾਰ ਦਾ ਮੀਂਹ ਪੈ ਰਿਹਾ, 15 ਦਿਨ ਅੱਜ ਹੋ ਗਏ ਨੇ, ਕਦੀ ਮੀਂਹ ਆ ਜਾਂਦਾ, ਕਦੀ ਹਟ ਜਾਂਦਾ ਆ, ਤੇ ਮੀਂਹ ਦੀ ਬਹੁਤ ਜ਼ਿਆਦਾ ਮਾਰ ਪਈ ਆ। ਤੇ ਜਿਵੇਂ ਤੁਸੀਂ ਵੇਖਿਆ ਵੀ ਇਹ ਕਮਰੇ ਦੇ ਉੱਤੇ ਸਾਰੀਆਂ ਫੱਟੀਆਂ ਪਈਆਂ, ਬਾਲੇ ਪਏ ਆ, ਤੇ ਇਹਦਾ ਤੇ ਕੋਈ ਭਰੋਸਾ ਹੀ ਨਹੀਂ। ਜੇ ਮੰਨ ਕੇ ਚੱਲੋ ਵੀ ਜੇ ਇਹ ਕਮਰਾ ਡਿੱਗ ਸਕਦਾ ਤੇ ਇਹਦਾ ਤਾਂ ਭਰੋਸਾ ਹੀ ਨਹੀਂ। ਆਹ ਵੇਖੋ, ਕੈਮਰਾਮੈਨ ਮੈਂ ਚਾਹਾਂਗਾ ਵਿਖਾਓ ਤਾਂ ਉੱਪਰ ਇਹ ਵੀ ਕਮਰਾ ਪਾਟ ਗਿਆ ਆ, ਇਹਦਾ ਕੀ ਭਰੋਸਾ ਆਪਾਂ ਕਹਿ ਸਕਦੇ ਹਾਂ। ਤੇ ਪਾਣੀ ਦਾ ਬਹੁਤ ਜ਼ਿਆਦਾ ਸੀਗਾ ਤੇ ਇਹ ਵਿਚਾਰਾ ਗਰੀਬ ਪਰਿਵਾਰ ਆ ਤੇ ਇਸ ਟਾਈਮ ਇਹ ਕੋਠੇ ਦੇ ਉੱਤੇ ਤੰਬੂ ਲਾ ਕੇ ਰਹਿ ਰਿਹਾ ਤੇ ਬੱਚੇ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਘਲਾਏ ਆ ਤੇ ਇਹ ਤਾਂ ਇਹਨਾਂ ਦੇ ਤੇ ਘਰ ਰਹਿਣ ਨੂੰ, ਇੱਥੇ ਸੌਣ ਨੂੰ ਵੀ ਜਗ੍ਹਾ ਨਹੀਂ ਆ, ਰਹਿਣ ਨੂੰ ਜਗ੍ਹਾ ਵੀ ਨਹੀਂ ਆ ਤੇ ਬਹੁਤ ਜ਼ਿਆਦਾ ਬੁਰਾ ਹਾਲਾਤ ਹੋਇਆ ਜੀ। ਤੇ ਅਸੀਂ ਤੇ ਸਰਕਾਰ ਕੋ ਇਹ ਮੰਗ ਕਰਦੇ ਹਾਂ ਵੀ ਜਿਹੜੇ ਗਰੀਬ ਪਰਿਵਾਰਾਂ ਦੀ ਹਾਲੇ ਤੱਕ ਕੋਈ ਪ੍ਰਸ਼ਾਸਨ ਨਹੀਂ ਆਇਆ, ਤੇ ਅਸੀਂ ਤੇ ਇਹ ਮੰਗ ਕਰਦੇ ਹਾਂ ਕਿ ਗਰੀਬ ਪਰਿਵਾਰਾਂ ਦੀ ਸਾਰ ਲਈ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ। ਤੇ ਜੇ ਵਿਚਾਰੇ ਨੇ ਆਹ ਹੁਣ ਜਿੰਨਾ ਵੀ ਅੱਜ ਤੱਕ ਕੋਈ ਪ੍ਰਸ਼ਾਸਨ ਵਾਲਾ ਆਇਆ ਨਹੀਂ ਆ, ਤੇ ਇਹ ਵਿਚਾਰੇ ਜਿੱਦਾਂ ਆ ਬਾਹਰੋਂ ਸੰਗਤਾਂ ਸੇਵਾ ਕਰ ਰਹੀਆਂ, ਉਹਨਾਂ ਕੋਲ ਲੰਗਰ ਲੈ ਕੇ ਆਪਣਾ ਗੁਜ਼ਾਰਾ ਖਾ ਕੇ ਗੁਜ਼ਾਰਾ ਕਰ ਰਹੇ ਆ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਸੋਨੂ ਜੀ।
ਬਸ ਉਹ ਸਾਨੂੰ ਇਹ ਦੱਸੋ ਵੀ ਇਹ ਜਦੋਂ ਕਮਰੇ ਢੱਠੇ ਆ, ਉਦੋਂ ਤੁਸੀਂ ਕਿੱਥੇ, ਮੌਕੇ ਤੇ ਕਿੱਥੇ?
ਹਾਂਜੀ। ਮੌਕੇ ਤੇ ਸਾਰਾ ਅਸੀਂ ਉੱਤੇ ਬੈਠੇ ਸੀ ਕੋਠੇ ਦੇ ਉੱਤੇ।
ਅੱਛਾ, ਥੱਲੇ ਪਾਣੀ ਹੋਣ ਕਰਕੇ।
ਹਾਂਜੀ। ਹਾਂਜੀ, ਅਸੀਂ ਕੋਠੇ ਤੇ ਉਹ ਹਰ ਦੀ ਇਹ ਰੱਤਰ ਸੱਤਰ ਵੱਲੋਂ ਜੋ ਤੁਸੀਂ ਟੁੱਟੀ, ਇੱਕ ਇੱਧਰਲੇ ਬੰਨੇ ਟੁੱਟੀ ਤੁਸੀਂ।
ਪਾਣੀ ਕਿੱਥੋਂ ਮਾਰ ਪਈ ਤੁਹਾਨੂੰ ਹੜ੍ਹ ਦੀ, ਕਿਹੜੇ ਪਾਸੋਂ ਪਾਣੀ ਪਿਆ? ਹਾਂਜੀ, ਉਹ ਤੁਹਾਨੂੰ ਹੜ੍ਹ ਦਾ ਪਾਣੀ ਪੈ ਗਿਆ।
ਹਾਂਜੀ।
ਤੇ ਕਿੰਨੀ ਦੇਰ ਬਾਅਦ ਢੱਠਾ ਮਕਾਨ?
ਇਹ ਤੀਜੇ ਦਿਨ, ਦੂਜੇ ਤੀਜੇ ਦਿਨ ਬਸ ਡਿੱਗ ਪਿਆ ਆਪਣੇ ਆਪ।
ਡਿੱਗ ਪਿਆ।
ਹਾਂਜੀ।
ਪਰਿਵਾਰ ਬਚ ਗਿਆ, ਬਚਾਅ ਹੋ ਗਿਆ?
ਹਾਂਜੀ, ਬਚਾਅ ਹੋ ਗਿਆ ਜੀ।
ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ?
ਹਾਂਜੀ।
ਹਾਂ, ਭੈਣ ਮਾਤਾ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਭਾਜੀ ਇਹੋ ਮੰਗ ਆ ਵੀ ਸਾਨੂੰ ਜੋ ਸਾਡਾ ਨੁਕਸਾਨ ਹੋਇਆ, ਇਹ ਕਮਰੇ ਬਣਨੇ ਚਾਹੀਦੇ।
ਭਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਸੁਮਨ ਜੀ।
ਹਾਂ ਸੁਣੋ, ਸਾਨੂੰ ਇਹ ਦੱਸੋ ਵੀ ਇਹ ਜਿਹੜਾ ਮਾੜੀ ਬੜੀ ਮੰਦਭਾਗੀ ਘਟਨਾ ਹੋਈ ਆ, ਪਰਮਾਤਮਾ ਤੁਹਾਡਾ ਸ਼ੁਕਰਾਨਾ ਕਰੇ ਜਾਂ ਚਲੋ ਤੁਹਾਡਾ ਜਾਂ ਬਾਲ ਪਰਿਵਾਰ ਬਚ ਗਿਆ, ਪਰ ਜਿਹੜੀ ਹੁਣ ਦੁੱਖ ਦੀ ਘੜੀ ਆ ਚੁੱਕੀ ਆ, ਘਰਾਂ 'ਚ ਰੋਟੀ ਨਹੀਂ ਪੂਰੀ ਹੁੰਦੀ ਤੇ ਘਰਾਂ ਘਰ ਬਣਾਉਣੇ ਬੜੇ ਔਖੇ ਨੇ, ਤੇ ਜੇ ਹੁਣ ਹਰ ਤੁਹਾਨੂੰ ਪਰਮਾਤਮਾ ਨੇ ਮਾਰ ਵੱਜੀ ਹੈ, ਪਰਮਾਤਮਾ ਨੇ ਮਕਾਨ ਤੁਹਾਡਾ ਰਹਿਮ ਢਹਿ ਚੁੱਕਾ, ਤੇ ਹੁਣ ਇਹ ਤੁਹਾਡੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ ਹਾਂਜੀ। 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 ਸਾਡੀ ਮੰਗ ਇਹੋ ਜਿਹੀ ਕਿ ਇਹ ਬਣਨੇ ਚਾਹੀਦੇ ਨੇ ਸਾਨੂੰ, ਬਣਾ ਕੇ ਦੇਣੇ ਚਾਹੀਦੇ ਨੇ।
ਹਾਂਜੀ। ਜੇਕਰ Punjab ਸਰਕਾਰ ਦੀ ਗੱਲ ਕੀਤੀ ਜਾਂਦੀ ਏ ਤੇ Punjab ਸਰਕਾਰ ਦੇ ਹਰ ਟਾਈਮ ਨਾਲ ਹੈ, Punjab ਸਰਕਾਰ ਦੇ ਪਿੰਡਾਂ ਵਿੱਚ ਜਾ ਰਹੀ ਹੈ, ਕੀ ਇਹ ਗਲਤ ਗੱਲ ਹੈ ਕਿ ਸਹੀ ਆ?
ਨਹੀਂ, ਸਹੀ ਜੋ।
ਤੁਹਾਡੇ ਘਰ ਕੋਈ ਆਇਆ?
Punjab ਸਰਕਾਰ ਵੀ ਪਿੰਡਾਂ ਵਿੱਚ?
ਨਹੀਂ, ਸਾਡੇ ਘਰ ਕੋਈ ਨਹੀਂ ਆਇਆ, ਗਲਤੀ ਹੈ ਇਹਦੇ।
ਅੱਛਾ, ਤੁਹਾਡੇ ਘਰ ਕੋਈ ਨਹੀਂ ਪਹੁੰਚਿਆ?
ਹਾਂਜੀ। ਕੋਈ ਨਹੀਂ ਪਹੁੰਚਿਆ, ਸਾਡਾ ਪਿੰਡ ਦਾ ਨਹੀਂ ਕੋਈ ਪਹੁੰਚਿਆ।
ਹਾਂਜੀ।
ਮੁੱਖ ਬਾਹਰੋਂ ਨਹੀਂ ਕੋਈ ਆਇਆ ਮੁੱਖ ਸਾਡੇ ਵਾਸਤੇ।
ਅੱਛਾ।
ਹਾਂਜੀ, ਕੋਈ ਨਹੀਂ ਆਇਆ ਸਾਡੇ।
ਤੇ ਰੋਟੀ ਪਾਣੀ ਦਾ ਕਿੱਦਾਂ ਚੱਲ ਰਿਹਾ?
ਰੋਟੀ ਪਾਣੀ ਦੇ ਤਰ੍ਹਾਂ ਕੋਈ ਲੰਗਰ ਦੇ ਕੇ ਜਾਂਦਾ ਤਾਂ ਖਾਈ ਜਾਈਦਾ ਵਾ।
ਅੱਛਾ।
ਹਾਂਜੀ।
ਸੰਸਥਾਵਾਂ ਦੀ ਆਉਂਦੀ ਰੋਜ਼ ਲੰਗਰ ਪਾਣੀ ਦੇ ਦਿੰਦੀਆਂ ਨੇ।
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਨੇ ਕਿ ਸਾਡਾ ਘਰ ਬਣਨਾ ਚਾਹੀਦਾ।
ਇਹ ਸਭ ਬੜੇ ਦੁਖੀ ਹਿਰਦੇ ਨਾਲ ਇਹ ਗੱਲ ਕਹੀ ਆ ਵੀ ਸਾਨੂੰ ਜਿਹੜੇ ਲੰਗਰਾਂ ਦੀ ਲੋੜ ਨਹੀਂ ਹੈਗੀ, ਸਾਡਾ ਜਿਹੜਾ ਰਹਿਣ ਬਸੇਰਾ, ਉਹ ਰਹਿਣ ਬਸੇਰਾ ਸਾਡਾ ਜਿਹੜਾ ਤਿਆਰ ਕਰਕੇ ਦਿੱਤਾ ਜਾਵੇ। ਜੇ ਪ੍ਰਸ਼ਾਸਨ ਦੀ ਗੱਲ, ਪ੍ਰਸ਼ਾਸਨ ਦੇ ਫਰਜ਼ ਬਣਦਾ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਤੇ ਇਹ ਜਿਹੜੇ ਗਰੀਬ ਪਰਿਵਾਰਾਂ ਦੀ ਸਾਰ ਲਈ ਜਾਵੇ ਤਾਂ ਜੋ ਆਪਣੇ ਆਪਣੇ ਰਹਿਣ ਬਸੇਰੇ ਵਿੱਚ ਰਹਿ ਸਕਣ। ਕੈਮਰਾ ਕਾਹਦਾ ਜੰਦਰ ਪੁੱਲਾ, living India news channel, Dera Baba Nanak.